ਗੁੱਡ ਮਾਰਨਿੰਗ, ਜੈ ਜਸਟਿਮਾ ਸਾਥੀਓ। ਮੈਂ ਤੁਹਾਡਾ ਦੋਸਤ ਜਗਵਿੰਦਰ ਸਿੰਘ। ਅੱਜ ਆਪਾਂ ਗੱਲ ਕਰਾਂਗੇ ਮੇਰੇ ਬਹੁਤ ਹੀ ਪਿਆਰੀ ਭੈਣ ਬਲਜੀਤ ਕੌਰ ਜੀ ਨਾਲ ਕਿ ਇਹਨਾਂ ਨੇ ਜਸਟਮਾ ਵੈਲਨੈਸ ਦੇ ਪ੍ਰੋਡਕਟ ਯੂਜ਼ ਕੀਤੇ ਔਰ ਇਹਨਾਂ ਨੂੰ ਜਸਟਮਾ ਵੈਲਨੈਸ ਦੇ ਪ੍ਰੋਡਕਟ ਯੂਜ਼ ਕਰਨ ਦੇ ਨਾਲ ਕੀ ਕੀ ਬੈਨੀਫਿਟ ਹੋਇਆ ਔਰ ਕਿਹੜਾ ਕਿਹੜਾ ਪ੍ਰੋਡਕਟ ਭੈਣ ਨੇ ਵਰਤਿਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਭੈਣੇ, ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤਾਂ ਤੁਸੀਂ ਜਸਟਮਾ ਵੈਲਨੈਸ ਦਾ ਕਿਹੜਾ ਕਿਹੜਾ ਪ੍ਰੋਡਕਟ ਵਰਤਿਆ ਜੀ?
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਜਸਟਿਮਾ ਦੋਸਤੋ। ਨਾਮ ਮੇਰਾ ਬਲਜੀਤ ਕੌਰ ਹੈ। ਮੈਂ Zestima wellness private limited company ਦਾ ਕੇਸਰ ਤੇ ਵੈਲ ਡਾਈਟ ਯੂਜ਼ ਕੀਤਾ ਸੀਗਾ।
ਜੀ।
ਤੇ ਉਹਦੇ ਨਾਲ ਮੇਰੇ ਪੈਰਾਂ ਦੇ ਨਹੁੰ ਸੁੱਕ ਚੁੱਕੇ ਸੀਗੇ, ਉਹ ਵੀ ਬਿਲਕੁਲ ਸੈੱਟ ਹੋ ਗਏ ਆ। ਵਾਲ ਝੜਦੇ ਸੀਗੇ, ਮੰਨ ਲਓ ਕਮਰ ਕਮਰ ਦਰਦ ਹੁੰਦਾ ਸੀਗਾ ਤੇ ਪੇਟ ਦਰਦ ਹੋ ਜਾਂਦਾ ਸੀ, ਸਟਿਚਿੰਗ ਕਰਦੇ ਸੀਗੇ, ਇਸ ਨਾਲ ਵੀ ਬੈਠਣ 'ਚ ਤਕਲੀਫ ਆਉਂਦੀ ਸੀਗੀ।
ਜੀ।
ਬਟ ਜਦੋਂ ਇਹ ਯੂਜ਼ ਕੀਤਾ, ਪੰਦਰਾਂ ਦਿਨਾਂ 'ਚ ਤਕਰੀਬਨ ਮੇਰੀ ਐਨਕ ਜਿਹੜੀ ਸੀਗੀ ਲਹਿ ਚੁੱਕੀ ਸੀਗੀ। ਉਸ ਤੋਂ ਬਾਅਦ ਦੋ ਤਿੰਨ ਮਹੀਨੇ ਲਗਾਤਾਰ ਅਸੀਂ ਯੂਜ਼ ਕਰਦੇ ਰਹੇ ਕੇਸਰ ਤੇ ਵੈਲ ਡਾਈਟ। ਉਹਦੇ ਨਾਲ ਮੇਰੀ ਕਮਰ ਦਰਦ ਦੀ ਪ੍ਰੋਬਲਮ, ਪੇਟ ਦੀ ਪ੍ਰੋਬਲਮ, ਬੈਠਦਿਆਂ ਤੋਂ ਆਹ ਜਗ੍ਹਾ 'ਤੇ ਪੇਨ ਹੁੰਦਾ ਹੁੰਦਾ ਸੀਗਾ, ਵਾਲ ਝੜਦੇ ਸੀਗੇ, ਜਿਹੜੇ ਨਹੁੰ ਸੀ ਇਹ ਜਾਣੀ ਥੋੜ੍ਹੇ ਜਿਹੇ ਵੱਧਦੇ ਸੀ, ਇਹ ਟੁੱਟ ਜਾਂਦੇ ਸੀਗੇ।
ਜੀ।
ਹੁਣ ਕੋਈ ਤਕਲੀਫ ਨਹੀਂ ਹੈਗੀ। ਨਹੁੰ ਜਿਹੜੇ ਵਧੀਆ ਹੈਗੇ ਆ, ਵੱਧਦੇ ਵੀ ਆ, ਵਾਲ ਵੀ ਆ ਜਿਹੜੇ ਨਹੀਂ ਝੜਦੇ ਹੈਗੇ। ਸ਼ਿੱਕਰੀ ਦੀ ਪ੍ਰੋਬਲਮ ਸੀਗੀ, ਉਹ ਵੀ ਕਾਫੀ ਹੱਦ ਤੱਕ ਜਿਹੜੀ ਸੈੱਟ ਹੋ ਚੁੱਕੀ ਹੈ। ਤੇ ਹੋਰ ਵੀ ਕਈ ਪ੍ਰੋਬਲਮਾਂ ਸੀਗੀਆਂ ਜਿਹੜੀਆਂ ਸਾਰੀਆਂ ਤਕਰੀਬਨ ਕੇਸਰ ਤੇ ਵੈਲ ਡਾਈਟ ਨਾਲ ਸੈੱਟ ਹੋ ਗਈਆਂ। ਮੰਨ ਲਓ ਐਨਕ ਤਾਂ ਬਿਲਕੁਲ ਹੀ ਲਾਹਤੀ ਆ। ਤੇ ਸਟਿਚਿੰਗ ਕਰਦੇ ਹਾਂ, ਹੁਣ ਕੋਈ ਪ੍ਰੋਬਲਮ ਨਹੀਂ, ਚਾਹੇ ਰਾਤ ਨੂੰ ਕਰੀਏ, ਚਾਹੇ ਦਿਨ ਨੂੰ, ਚਾਹੇ ਸਾਰੀ ਦਿਹਾੜੀ ਬੈਠੇ ਰਹੀਏ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਜੀ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਸਟਮਾ ਵੈਲਨੈਸ ਦੇ ਆਪਣੀ ਕੰਪਨੀ ਦਾ, ਜਿਨ੍ਹਾਂ ਨੇ ਕੇਸਰ ਵੈਲ ਡਾਈਟ ਤੇ ਹੋਰ ਵੀ ਕਈ ਪ੍ਰੋਡਕਟ ਬਣਾਏ ਆ, ਜਿਨ੍ਹਾਂ ਨਾਲ ਸਾਡੀ ਸਿਹਤ ਆ ਜਿਹੜੀ ਬਹੁਤ ਹੀ ਵਧੀਆ ਰਹਿੰਦੀ ਹੈ। ਇਸ ਨਾਲ ਮੰਨ ਲਓ ਬਹੁਤ ਹੀ ਜਿਹੜੀਆਂ ਐਲੋਪੈਥੀ ਦਵਾਈਆਂ ਹੈ ਨਾ, ਇਹਨਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ।
ਜੀ ਜੀ।
ਹਾਂਜੀ।
ਅੱਛਾ ਭੈਣੇ, ਜਿਹੜਾ ਤੁਸੀਂ ਕਿਹਾ ਵੀ ਮੰਨ ਲਓ ਨਹੁੰ ਸੁੱਕ ਚੱਲੇ ਸੀ, ਹੈ ਨਾ, ਕਿਹੜੇ ਪੈਰ ਦੇ ਨਹੁੰ ਸੁੱਕ ਗਏ ਸੀ ਤੁਹਾਡੇ?
ਹਾਂਜੀ। ਦੋਨਾਂ ਦੀਆਂ ਜਿਹੜੀਆਂ ਦੋਨੋਂ ਬੈਕ ਵਾਲੀਆਂ ਦੋਨੋਂ ਦੋਨੋਂ ਉਂਗਲੀਆਂ ਨਾ ਛੋਟੀਆਂ, ਇਹਨਾਂ ਦੇ ਦੋਨਾਂ ਦੇ ਨਹੁੰ ਜਾਣੀ ਸੁੱਕ ਜਾਂਦੇ ਸੀ ਜਦੋਂ ਕੱਟਦੇ ਸੀ ਇਹਨਾਂ ਨੂੰ ਖਿੱਚਣਾ, ਹਾਂਜੀ, ਖਿੱਚਣਾ ਪੈਂਦਾ ਸੀਗਾ ਜਮਾਂ ਸੱਕ, ਜਾਣੀ ਸੱਕ ਬਣ ਜਾਂਦੇ ਸੀ ਇਹਨਾਂ ਦੇ।
ਜੀ। ਹੁਣ ਠੀਕ ਹੈ ਬਿਲਕੁਲ? ਓਕੇ ਓਕੇ, ਹੁਣ ਹੁਣ ਠੀਕ ਹੈ ਬਿਲਕੁਲ?
ਇਹਨਾਂ ਨੂੰ ਖਿੱਚਣਾ ਪੈਂਦਾ ਸੀਗਾ। ਹਾਂਜੀ, ਹੁਣ ਇਹਨਾਂ ਨੂੰ ਕੱਟਦੇ ਆ ਤਾਂ ਰੈਗੂਲਰ ਡੇਲੀ ਹਫ਼ਤੇ ਬਾਅਦ ਕੱਟਦੇ ਆ, ਵਧੀਆ ਕੱਟ ਹੋ ਜਾਂਦੇ ਆ।
ਜਿਹੜੀ ਪੇਟ ਦੀ ਪ੍ਰੋਬਲਮ ਸੀ ਉਹ ਠੀਕ ਹੈ?
ਹਾਂਜੀ, ਬੈਠਣ 'ਚ ਜਾਣੀ ਇੰਨਾ ਦੋ ਘੰਟੇ ਨਹੀਂ ਸੀ ਬੈਠ ਸਕਦੇ ਰੈਗੂਲਰ।
ਜੀ।
ਦੋ ਘੰਟਿਆਂ ਬਾਅਦ ਆਹ ਚੀਜ਼ 'ਚ ਪੇਨ ਹੋਣ ਲੱਗ ਜਾਂਦਾ ਸੀ, ਫਿਰ ਉੱਠ ਕੇ ਜਾਣੀ ਤੁਰਨਾ ਫਿਰਨਾ ਪੈਂਦਾ ਸੀਗਾ।
ਹੁਣ ਫਿਰ ਜਿਹੜੀ ਤੁਸੀਂ ਸਟਿਚਿੰਗ ਕਰਦੇ ਹੋ, ਕੀ ਉਸ ਸਮੇਂ ਤੁਸੀਂ ਐਨਕ ਯੂਜ਼ ਕਰਦੇ ਹੋ?
ਹਾਂਜੀ। ਨਹੀਂ।
ਅੱਛਾ, ਬਿਲਕੁਲ ਉਤਰ ਗਿਆ।
ਹੁਣ ਤਾਂ ਤਰਪਾਈ ਵਾਲੀ ਸੂਈ 'ਚ ਵੀ ਰਾਤ ਨੂੰ ਧਾਗਾ ਜਾਣੀ ਬਹੁਤ ਵਧੀਆ ਪੈ ਜਾਂਦਾ ਏ।
ਓਕੇ।
ਤਕਲੀਫ ਨਹੀਂ ਆਉਂਦੀ ਹੈਗੀ ਕੋਈ ਵੀ, ਜਾਣੀ ਅੱਖਾਂ ਮੂਹਰੇ ਝੋਲਾ ਨਹੀਂ ਆਉਂਦਾ, ਨਾ ਧਾਗਾ ਇੱਧਰ ਉੱਧਰ।
ਜੀ।
ਵਧੀਆ ਜਾਣੀ ਆਪਾਂ ਪਾ ਲੈਂਦੇ ਜਿਵੇਂ ਆਪਾਂ ਪਹਿਲਾਂ ਪਾਉਂਦੇ ਸੀ ਨਿਗਾਹ ਐਨਕ ਚੈੱਕ ਲਾਉਣ ਤੋਂ, ਤੇ ਹੁਣ ਉੱਦਾਂ ਦੀ ਫੀਲਿੰਗ ਆ ਵੀ ਬਾਅਦ ਦੀ ਤੇ ਪਹਿਲਾਂ ਦੀ।
ਬਿਲਕੁਲ ਬਿਲਕੁਲ। ਜੀ ਜੀ। ਤੁਹਾਡੀ ਐਨਕ ਦਾ ਨੰਬਰ ਕਿੰਨਾ ਸੀ ਭੈਣੇ?
ਮੇਰਾ ਅੱਧਾ ਨੰਬਰ ਦੀ ਐਨਕ ਸੀਗੀ।
ਅੱਧੇ ਨੰਬਰ ਦੀ ਓਕੇ।
ਹਾਂਜੀ। ਹਾਂਜੀ।
ਤਾਂ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਪਬਲਿਕ ਨੂੰ ਕਿ ਜਿਵੇਂ ਮਤਲਬ ਕੱਲ੍ਹ ਤੁਸੀਂ ਮੈਨੂੰ ਦੱਸ ਰਹੇ ਸੀ, ਸ਼ਾਇਦ ਅੱਜ ਹੀ ਦੱਸ ਰਹੇ ਸੀ ਕਿ ਥੋੜਾ ਸਿਰ ਦਰਦ ਕਰਨ ਲੱਗ ਗਿਆ ਨਾ ਸਰਦੀ ਕਰਕੇ, ਤੇ ਘਰ ਦੇ ਵਿੱਚੋਂ ਸਿਰ ਦੁਖਦੇ ਦੀ ਗੋਲੀ ਵੀ ਨਹੀਂ ਲੱਭੀ, ਹੈ ਨਾ?
ਹਾਂਜੀ। ਹਾਂਜੀ, ਉਹ ਸੁਬਾਹ ਜਦੋਂ ਉੱਠਦੇ ਆ, ਬੱਚਿਆਂ ਨੇ ਜਾਣਾ ਹੁੰਦਾ, ਉਹ ਜਲਦੀ ਜਲਦੀ, ਅੱਜ ਥੋੜਾ ਲੇਟ ਹੋ ਗਏ ਉੱਠਣ 'ਚ, ਤੇ ਇਸ ਕਰਕੇ ਜਲਦੀ ਉੱਠੇ ਤੇ ਉਹਦੇ ਨਾਲ ਵੀ ਯਾਨੀ ਸਿਰ ਐਂ ਹੋ ਗਿਆ ਵੀ ਬੁਖਾਰ ਵਾਂਗੂ ਹੋ ਗਿਆ ਸਿਰ ਨੂੰ।
ਜੀ। ਜੀ।
ਤੇ ਮੈਂ ਜਦੋਂ ਗੋਲੀ ਲੱਭੀ ਤੇ ਮੈਨੂੰ ਗੋਲੀ ਨਹੀਂ ਲੱਭੀ, ਇਸ ਕਰਕੇ ਮੈਂ ਚਾਹ ਬਣਾਈ ਤੇ ਨਾਲ ਸ਼ਿਲਾਜੀਤ ਲੈ ਲਈ ਤੇ ਉਹਦੇ ਨਾਲ ਯਾਨੀ ਸੈੱਟ ਹੋ ਗਿਆ।
ਜੀ।
ਹਾਂਜੀ।
ਮਤਲਬ ਕਹਿਣ ਤੋਂ ਭਾਵ ਕਿ ਅੰਗਰੇਜ਼ੀ ਦਵਾਈਆਂ ਘਰੋਂ ਖਤਮ ਹੋ ਚੁੱਕੀਆਂ ਨਾ?
ਹਾਂਜੀ, ਸਾਲ ਹੋ ਗਿਆ ਆਪਾਂ ਨੂੰ ਇਸ ਕੰਸੈਪਟ ਨਾਲ ਜੁੜਿਆ ਨੂੰ ਤੇ ਆਪਾਂ ਮੈਡੀਸਨ ਕੋਈ ਵੀ ਨਹੀਂ ਲਿਆਂਦੀ ਹੈਗੀ ਘਰੇ।
ਜੀ। ਜੀ।
ਮਾੜਾ ਮੋਟਾ ਪੇਨ ਹੁੰਦਾ ਏ, ਕੇਸਰ ਦੇ ਪਾਣੀ ਨਾਲ ਜਾਂ ਸ਼ਿਲਾਜੀਤ ਨਾਲ ਹੀ ਸੈੱਟ ਹੋ ਜਾਂਦਾ ਏ।
ਜੀ।
ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਆ ਉਸ ਪ੍ਰਮਾਤਮਾ ਦਾ ਨਾ ਜੀ, ਜਿਨ੍ਹਾਂ ਨੇ ਜਸਟਮਾ ਵੈਲਨੈਸ ਦੇ ਕੇਸਰ ਔਰ ਵੈਲਡਾਈਟ ਨੂੰ ਸਾਡੇ ਤੱਕ ਪਹੁੰਚਾਇਆ ਨਾ, ਜਿਹਦੇ ਨਾਲ ਬਹੁਤ ਸਾਰੇ ਘਰਾਂ ਦੇ ਵਿੱਚੋਂ ਦੋਸਤੋ ਬਹੁਤ ਸਾਰੀਆਂ ਬਿਮਾਰੀਆਂ ਦਾ ਖਾਤਮਾ ਹੋਇਆ ਔਰ ਅੰਗਰੇਜ਼ੀ ਦਵਾਈਆਂ ਖਤਮ ਹੋ ਚੁੱਕੀਆਂ, ਕਿਉਂਕਿ ਜਿਹੜਾ ਇਹ ਕੇਸਰ ਔਰ ਵੈਲਡਾਈਟ ਆ, ਇਹ ਸਾਡੀ ਚੰਗੀ ਖੁਰਾਕ ਹੈ, ਸਾਡੀ ਸਿਹਤ ਲਈ ਬੜਾ ਲਾਭਦਾਇਕ ਹੈ।
ਹਾਂਜੀ। ਹਾਂਜੀ, ਬਹੁਤ ਬਹੁਤ
ਤਾਂ ਇਹ ਕੋਈ ਦਵਾਈ ਨਹੀਂ ਹੈ। ਇਹਨੂੰ ਅਸੀਂ ਡੇਲੀ ਡਾਈਟ ਦੇ ਵਿੱਚ ਸ਼ਾਮਲ ਕਰੀਏ ਤਾਂ ਬਹੁਤ ਸਾਰੇ ਰੋਗਾਂ ਤੋਂ ਛੁਟਕਾਰਾ ਪਾਈਏ। ਤਾਂ ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ।
Thank you, ਬਹੁਤ ਬਹੁਤ ਧੰਨਵਾਦ।
Thank you ਜੀ।